ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਨਾ ਹਉ ਜਤੀ ਸਤੀ ਨਹੀਂ ਪੜਿਆ। ਮੂਰਖ ਮੁਗਧਾ ਜਨਮ ਪਾਇਆ। ਪ੍ਰਨਵਤ ਨਾਨਕ ਤਿਨ ਕੀ ਸਰਨਾ। ਜਿਨ ਤੂੰ ਨਾਹੀ ਵਿਸਰਿਆ। ਸਤਨਾਮ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸਿੰਗਾਰ ਬਨਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋ ਹੋਆ ਸੇਤ।
ਜੇਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਨ ਵਾਲਾ ਹੇਤ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਨ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚਵਰ ਤਖਤ ਸਿੰਘਾਸਨ ਦੇ ਮਾਲਕ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਆਪ ਜੀ ਗੁਰਬਾਣੀ ਦੇ ਰਸ ਭਿੰਨੇ ਕੀਰਤਨ ਦਾ ਆਨੰਦ ਮਾਣ ਰਹੇ ਹੋ। ਸਮਾਂ ਹੋਇਆ ਗੁਰ ਸ਼ਬਦ ਕਥਾ ਵਿਚਾਰ ਦਾ, ਤੇ ਅੱਜ ਦਾ ਮਹੀਨਾ ਜੋ ਆਰੰਭ ਹੋਇਆ ਭਾਦੋਂ ਦਾ, ਆਪ ਜੀਆਂ ਨੇ ਬਾਰਾਂ ਮਾਹ ਮਾਝ ਵਿੱਚੋਂ ਭਾਦੋਂ ਮਹੀਨੇ ਦਾ ਮੂਲ ਪਾਠ ਸਰਵਨ ਕੀਤਾ ਹੈ। ਆਓ ਕੁਝ ਕੁ ਸਮਾਂ ਆਪਾਂ ਇਸ ਭਾਦੋਂ ਦੇ ਮਹੀਨੇ ਰਾਹੀਂ ਜੋ ਆਰੰਭਤਾ ਹੋਈ ਹੈ, ਸਤਿਗੁਰਾਂ ਨੇ ਜੋ ਸਾਨੂੰ ਉਪਦੇਸ਼ ਦਿੱਤਾ ਹੈ ਸਾਡੇ ਭਲੇ ਵਾਸਤੇ, ਮਹਾਰਾਜ ਨੇ ਸਾਡੇ ਜੀਵਨ ਨੂੰ ਸੁਖਮਈ ਬਣਾਉਣ ਲਈ ਜੋ ਸਾਨੂੰ ਆਪਣੇ ਦਰ ਘਰ ਦੀ ਸਿੱਖਿਆ ਦਿੱਤੀ, ਉਪਦੇਸ਼ ਦਿੱਤਾ ਹੈ, ਆਓ ਇਸ ਨੂੰ ਸੰਖੇਪ ਰੂਪ ਵਿੱਚ ਸਮਝਣ ਦਾ ਯਤਨ ਕਰੀਏ। ਅੱਜ ਜੋ ਸੰਗਰਾਂਦ ਦਾ ਮਹੀਨਾ ਆਰੰਭ ਹੋਇਆ ਹੈ, ਪਹਿਲੋਂ ਤੇ ਦਾਸ ਗੁਰੂ ਚਰਨਾਂ ਵਿੱਚ ਬੇਨਤੀ ਕਰੇਗਾ, ਮਹਾਰਾਜ ਕਿਰਪਾ ਕਰਨ, ਆਪ ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਭਾਦੋਂ ਦਾ ਮਹੀਨਾ ਖੁਸ਼ੀਆਂ ਖੇੜਿਆਂ ਦੇ ਨਾਲ ਮਹਾਰਾਜ ਆਪਣੇ ਦਰੋਂ ਘਰੋਂ ਸੇਵਾ ਸਿਮਰਨ ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਆਪਣੇ ਚਰਨਾਂ ਦੇ ਨਾਲ ਮਹਾਰਾਜ ਜੋੜ ਕੇ ਬਤੀਤ ਕਰਾਉਣ। ਅੱਜ ਦੇ ਪਾਵਨ ਪਵਿੱਤਰ ਮਹੀਨੇ ਦੇ ਅੰਦਰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਮਹਾਰਾਜ ਬਖਸ਼ਿਸ਼ ਕਰਦੇ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ।
ਸਤਿਗੁਰੂ ਕਹਿਣ ਲੱਗੇ ਭਾ ਦੋਏ, ਜਿਵੇਂ ਭਾਦੋਂ ਦਾ ਮਹੀਨਾ ਆਰੰਭ ਹੁੰਦਾ ਹੈ ਤੇ ਜੇ ਕਿਤੇ ਗੁਰਮੁਖੋ ਬੱਦਲ ਆਵੇ ਚੜ੍ਹ ਕੇ, ਬਰਸਾਤ ਅੱਤ ਦੀ ਪੈ ਜਾਏ ਤੇ ਹਵਾ ਚੱਲੇ, ਕਈ ਵਾਰੀ ਠੰਡ ਵੀ ਲੱਗਣ ਲੱਗ ਜਾਂਦੀ ਏ। ਤੇ ਜੇ ਗੁਰਮੁਖੋ ਮੀਂਹ ਪੈਣ ਤੋਂ ਬਾਅਦ ਜਦੋਂ ਭੜਾਸ ਹੁੰਦੀ ਏ ਤੇ ਅੱਤ ਦੀ ਗਰਮੀ ਹੋ ਜਾਂਦੀ ਏ। ਜਿਵੇਂ ਦੋ ਤਰ੍ਹਾਂ ਦਾ ਮੌਸਮ ਭਾਦੋਂ ਦੇ ਮਹੀਨੇ ਵਿੱਚ ਬਣਿਆ ਰਹਿੰਦਾ ਹੈ। ਮਹਾਰਾਜ ਕਹਿਣ ਲੱਗੇ ਇਸੇ ਤਰ੍ਹਾਂ ਇਹ ਜੀਵ ਇਸਤਰੀ, ਇਹ ਜੀਵ ਦੁਬਿਧਾ ਵਿੱਚ ਫਸਿਆ ਹੋਇਆ ਹੈ, ਇਹਦੇ ਮਨ ਵਿੱਚ ਵੀ ਦੁਬਿਧਾ ਪਈ ਹੋਈ ਏ। ਤੇ ਚੇਤੇ ਰੱਖਿਓ, ਜਿਸ ਬੰਦੇ ਦੇ ਮਨ ਵਿੱਚ ਦੁਬਿਧਾ ਪੈਦਾ ਹੋ ਜਾਏ ਨਾ, ਉਹ ਕਿਸੇ ਵੀ ਕੰਮ ਵਿੱਚ ਤਰੱਕੀ ਨਹੀਂ ਕਰ ਸਕਦਾ। ਭਾਵੇਂ ਉਹ ਦੁਕਾਨਦਾਰ ਏ, ਭਾਵੇਂ ਕੋਈ ਉਹ ਬਿਜ਼ਨਸਮੈਨ ਹੈ, ਭਾਵੇਂ ਉਹ ਜ਼ਿਮੀਂਦਾਰ ਏ, ਈਵਨ ਕਿਸੇ ਵੀ ਕੰਮ ਵਿੱਚ ਹੋਏ, ਜਿਸ ਬੰਦੇ ਦੇ ਮਨ ਵਿੱਚ ਭਰਮ ਪੈਦਾ ਹੋ ਜਾਏ, ਜਿਸ ਬੰਦੇ ਦੇ ਮਨ ਵਿੱਚ ਦੁਬਿਧਾ ਪੈਦਾ ਹੋ ਜਾਏ, ਉਹ ਕਦੇ ਸਫਲ ਨਹੀਂ ਹੁੰਦਾ, ਕਦੇ ਮੰਜ਼ਿਲ ਵੱਲ ਨਹੀਂ ਜੇ ਵੱਧਦਾ। ਮਹਾਰਾਜ ਕਹਿੰਦੇ ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਇਹ ਜੀਵ ਇਸਤਰੀ ਦੁਬਿਧਾ ਵਿੱਚ ਫਸ ਗਈ ਔਰ ਪਰਮਾਤਮਾ ਨੂੰ ਛੱਡ ਕੇ ਤੇ ਦੂਸਰੇ ਨਾਲ ਚਿੱਤ ਲਾਇਆ। ਇਹਨੇ ਸਮਝਿਆ ਵੀ ਸ਼ਾਇਦ ਰੱਬ ਵਾਹਿਗੁਰੂ ਪਰਮਾਤਮਾ ਵਰਗਾ ਕੋਈ ਹੋਰ ਵੀ ਹੈ। ਪਰਮਾਤਮਾ ਨੂੰ ਛੱਡ ਕੇ ਦੂਜੇ ਨਾਲ ਇਹਨੇ ਹੇਤ ਪਿਆਰ ਪਾ ਲਿਆ। ਮਹਾਰਾਜ ਕਹਿਣ ਲੱਗੇ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਤੇ ਆਪਣੇ ਸਰੀਰ ਤੇ ਭਾਵੇਂ ਉਹ ਲੱਖਾਂ ਸ਼ਿੰਗਾਰ ਕਰੀ ਜਾਏ, ਜਿਸ ਜੀਵ ਇਸਤਰੀ ਨੇ ਆਪਣੇ ਪਤੀ ਨੂੰ ਛੱਡ ਕੇ ਦੂਜੇ ਨਾਲ ਨੇਹ ਲਾਇਆ ਨਾ, ਉਹ ਕਦੇ ਪਤੀ ਦੀ ਸੇਜਾ ਨੂੰ ਮਾਣ ਨਹੀਂ ਸਕਦੀ। ਇਸੇ ਤਰ੍ਹਾਂ ਮਹਾਰਾਜ ਕਹਿਣ ਲੱਗੇ ਇਹ ਜੀਵ ਆਤਮਾ ਜਦੋਂ ਦੁਬਿਧਾ ਵਿੱਚ ਫਸ ਜਾਏ ਔਰ ਭਰਮ ਦੇ ਵਿੱਚ ਪੈ ਜਾਏ, ਭਰਮ ਕੀ ਏ ਵੀ ਜਿਹੋ ਜਿਹਾ ਕਿਸੇ ਚੀਜ਼ ਨੂੰ ਮੰਨ ਲਈਏ ਅਸਲ ਵਿੱਚ ਉਹ ਉੱਦਾਂ ਦੀ ਹੋਵੇ ਨਾ, ਬਸ ਇਹਨੂੰ ਭਰਮ ਕਿਹਾ ਹੈ। ਮਹਾਰਾਜ ਭਰਮ ਦੀ ਡੈਫੀਨੇਸ਼ਨ, ਭਰਮ ਦੀ ਪਰਿਭਾਸ਼ਾ ਦੱਸਦੇ ਨੇ, ਮਾਧਵੇ ਕਿਆ ਕਹੀਐ ਭਰਮ ਐਸਾ ਜੈਸਾ ਮਾਨੀਐ ਹੋਏ ਨਾ ਤੈਸਾ। ਮਹਾਰਾਜ ਕਹਿੰਦੇ ਇਹਨੂੰ ਭਰਮ ਕਿਹਾ ਜਾਂਦਾ ਵੀ ਜਿਉਂ ਜਿਹੋ ਜਿਹਾ ਕਿਸੇ ਚੀਜ਼ ਨੂੰ ਮੰਨ ਲਈਏ ਉਹੋ ਜਿਹੀ ਉਹ ਚੀਜ਼ ਹੋਵੇ ਨਾ। ਮੰਨ ਲਓ ਰਾਤ ਹਨੇਰੀ ਹੈ ਤੇ ਕਿਤੇ ਚੰਦਰਮਾ ਚਮਕਿਆ ਤੇ ਰਸਤੇ ਵਿੱਚ ਧਰਤੀ ਤੇ ਰੱਸੀ ਪਈ ਏ, ਬੰਦੇ ਨੂੰ ਭਰਮ ਪੈ ਗਿਆ, ਜਕ ਲਖਤ ਡਰ ਜਾਂਦਾ ਵੀ ਸ਼ਾਇਦ ਇਹ ਸੱਪ ਹੈ। ਇੱਕ ਵਾਰੀ ਤੇ ਭਰਮ ਕਰਕੇ ਮਨ ਕੰਬ ਗਿਆ, ਰੂਹ ਪੰਗ ਕੰਬ ਗਈ ਵੀ ਜਿੱਦਾਂ ਇਹ ਸੱਪ ਹੈ। ਪਰ ਜਦੋਂ ਉਹਨੂੰ ਸੋਟੀ ਨਾਲ ਹਿਲਾ ਕੇ ਦੇਖਿਆ ਤੇ ਭਰਮ ਦੂਰ ਹੋ ਗਿਆ ਵੀ ਇਹ ਤੇ ਮੇਰੇ ਮਨ ਦਾ ਭਰਮ ਸੀ, ਇਹ ਤੇ ਰੱਸੀ ਹੈ। ਮਹਾਰਾਜ ਕਹਿਣ ਲੱਗੇ ਇਸੇ ਤਰ੍ਹਾਂ ਬੰਦਾ ਭਰਮ ਵਿੱਚ ਪਿਆ ਹੋਇਆ, ਭੁਲੇਖੇ ਵਿੱਚ ਪਿਆ ਹੋਇਆ।
ਇਹ ਗੁਰੂ ਦਾਤੇ ਨੂੰ ਛੱਡ ਕੇ ਸੁੱਖਾਂ ਦੀ ਭਾਲ ਕਿਤੋਂ ਹੋਰ ਕਰਦਾ ਪਿਆ ਹੈ, ਤੇ ਜਿੱਥੇ ਸੁੱਖ ਹੀ ਹੈ ਨਹੀਂ ਉੱਥੋਂ ਸੁੱਖ ਲੱਭਣ ਡਿਆ ਹੈ, ਤੇ ਜਿੱਥੋਂ ਸੁੱਖ ਮਿਲਣਾ ਉਹਦੇ ਕੋਲ ਆ ਹੀ ਨਹੀਂ ਰਿਹਾ। ਬਸ ਇਹਨੂੰ ਮਹਾਰਾਜ ਕਹਿਣ ਲੱਗੇ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਲੱਖਾਂ ਸ਼ਿੰਗਾਰ ਕਰਮਾਂ ਦੇ ਕੀਤੇ। ਇਹ ਜਿਹੜੇ ਆਪਾਂ ਕਰਮ ਕਮਾਉਣੇ ਪਏ, ਇਹ ਵੀ ਇੱਕ ਗੁਰਮੁਖੋ ਧਰਮ ਦੇ ਮਾਰਗ ਤੇ ਸ਼ਿੰਗਾਰ ਹੀ ਨੇ। ਮਹਾਰਾਜ ਕਹਿਣ ਲੱਗੇ, ਜੇ ਵਾਹਿਗੁਰੂ ਦੇ ਨਾਲ ਨਹੀਂ ਨਾ ਜੁੜੇ ਤੇ ਇਹ ਤਨ ਤੇ ਕੀਤੇ ਹੋਏ ਸ਼ਿੰਗਾਰ, ਇਹ ਕਰਮਾਂ ਕੀਤੇ ਹੋਏ ਕਰਮ, ਮਹਾਰਾਜ ਕਹਿਣ ਲੱਗੇ ਇਹ ਵੀ ਕਿਸੇ ਲੇਖੇ ਵਿੱਚ ਨਹੀਂ। ਇਸੇ ਕਰਕੇ ਮਹਾਰਾਜ ਕਹਿਣ ਲੱਗੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਤੇ ਜਿਹੜੀ ਚੀਜ਼, ਜਿਹੜਾ ਬੰਦਾ ਦੁਬਿਧਾ ਵਿੱਚ ਭਰਮ ਵਿੱਚ ਪੈ ਜਾਏ ਨਾ, ਉਹ ਕਦੇ ਵੀ ਪਰਿਫੁੱਲਤ ਨਹੀਂ ਜੇ ਹੁੰਦੀ। ਵੇਖੋ, ਭਾਵੇਂ ਇੱਕ ਦਾਣਾ ਹੈ, ਕਿਸੇ ਵੀ ਚੀਜ਼ ਦਾ ਬੀਜ ਲੈ ਲਓ, ਤੇ ਜੇ ਉਹਦੇ ਦੋ ਟੋਟੇ ਕਰਕੇ ਜ਼ਮੀਨ ਵਿੱਚ ਬੀਜੀਏ ਤੇ ਕਦੇ ਨਹੀਂ ਜੇ ਉੱਗਦਾ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਜੇ ਇੱਕ ਹੋਏ ਤਾਂ ਉਗਵੈ, ਅਬ ਕਿਉ ਉਗਵੈ ਦਾਲ। ਜੇ ਦਾਣਾ ਬੀਜ ਸਾਬਤ ਹੈ ਤੇ ਉਹ ਹੀ ਉੱਗਦਾ ਜੇ ਇੱਕ ਹੈ, ਤੇ ਜੇ ਟੋਟੇ ਹੋ ਗਿਆ ਤੇ ਉਹ ਨਹੀਂ ਉੱਗਦਾ। ਬੰਦਿਆ, ਜੇ ਤੇਰੇ ਮਨ ਵਿੱਚ ਭਰਮ ਹੀ ਪੈ ਗਿਆ, ਜੇ ਤੇਰੇ ਮਨ ਦੇ ਅੰਦਰ ਦੁਬਿਧਾ ਆ, ਤੇ ਚੇਤੇ ਰੱਖੀ ਤੇਰੀ ਕੀਤੀ ਹੋਈ ਸੇਵਾ ਵੀ ਨਿਸਫਲ ਹੈ, ਤੇਰਾ ਕੀਤਾ ਹੋਇਆ ਪਾਠ ਵੀ ਨਿਸਫਲ ਹੈ, ਤੇਰਾ ਹਰ ਕਰਮ ਉਹ ਅਜਾਈਂ ਚਲਾ ਜਾਏਗਾ। ਜੇ ਮਨ ਵਿੱਚ ਦੁਬਿਧਾ ਹੈ, ਉਹ ਮੰਜ਼ਿਲ ਤੱਕ ਨਹੀਂ ਲੈ ਕੇ ਜਾਏਗਾ। ਸਤਿਗੁਰੂ ਕਹਿੰਦੇ ਫਿਰ ਉਸ ਚੀਜ਼ ਦਾ ਵਿਨਾਸ਼ ਸ਼ੁਰੂ ਹੋ ਜਾਂਦਾ। ਮੰਨ ਲਓ ਦਾਣਾ ਟੋਟਿਆਂ ਦੇ ਵਿੱਚ ਆਪਾਂ ਧਰਤੀ ਵਿੱਚ ਬੀਜ ਦਿੱਤਾ, ਉਹ ਉੱਗੇਗਾ ਨਹੀਂ, ਪਰ ਉਹ ਧਰਤੀ ਵਿੱਚ ਦਾਣਾ ਸੜਨਾ ਸ਼ੁਰੂ ਹੋ ਜਾਏਗਾ, ਉਹ ਕਾਲਾ ਹੋਣਾ ਸ਼ੁਰੂ ਹੋ ਜਾਏਗਾ, ਉਹਦਾ ਖਾਤਮਾ ਸ਼ੁਰੂ ਹੋ ਜਾਏਗਾ। ਇਸੇ ਤਰ੍ਹਾਂ ਜਿਹੜਾ ਦੁਬਿਧਾ ਵਿੱਚ ਫਸਿਆ ਨਾ, ਉਹਦਾ ਜੀਵਨ ਫਿਰ ਨਿਵਾਨ ਵਾਲੇ ਪਾਸੇ ਨੂੰ ਤੁਰਨ ਲੱਗ ਪੈਂਦਾ। ਮਹਾਰਾਜ ਕਹਿੰਦੇ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਬੰਦਿਆ, ਜਿਸ ਦਿਨ ਆ ਤੇਰੇ ਸਰੀਰ ਵਿੱਚੋਂ ਜਿੰਦ ਨਿਕਲ ਗਈ ਨਾ, ਤੇਰੀ ਮੌਤ ਹੋ ਗਈ, ਮਹਾਰਾਜ ਕਹਿਣ ਲੱਗੇ ਉਸੇ ਵੇਲੇ ਤੈਨੂੰ ਸਾਰਿਆਂ ਨੇ ਕਹਿਣਾ ਇਹ ਤੇ ਪ੍ਰੇਤ ਹੋ ਗਿਆ ਹੈ, ਇਹ ਤੇ ਮਰ ਚੁੱਕਾ ਹੈ, ਇਹ ਤੇ ਖਤਮ ਹੋ ਚੁੱਕਾ ਹੈ, ਇਹ ਤੇ ਹੁਣ ਰਾਖ ਦੀ ਢੇਰੀ ਰਹਿ ਗਿਆ ਹੈ। ਸਤਿਗੁਰੂ ਜੀ ਬਾਣੀ ਵਿੱਚ ਵੀ ਕਹਿੰਦੇ ਨੇ, ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਮਹਾਰਾਜ ਦੇ ਹੋਰ ਦਰਸ਼ਨ ਕਰੋ ਬਾਣੀ ਵਿੱਚੋਂ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ, ਆਦ ਘਰੀ ਕੋਊ ਨੈ ਰਾਖੈ ਘਰ ਤੇ ਦੇਤ ਨਿਕਾਰ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਦੋਂ ਸਰੀਰ ਵਿੱਚੋਂ ਜਿੰਦ ਨਿਕਲ ਗਈ ਨਾ, ਤੈਨੂੰ ਸਾਰਿਆਂ ਨੇ ਕਹਿਣਾ ਇਹ ਗੁਜ਼ਰ ਚੁੱਕਾ ਹੈ। ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਨੇ, ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਤੇਰੀ ਸਰੀਰ ਵਿੱਚੋਂ ਜਿੰਦ ਨੂੰ ਜਮਦੂਤ ਕੱਢ ਕੇ ਲੈ ਜਾਣਗੇ ਤੇ ਕਿਸੇ ਨੂੰ ਆਪਣਾ ਇਸ ਗੱਲ ਦਾ ਭੇਦ ਨਹੀਂ ਦੇਣਗੇ ਵੀ ਕਿੱਥੇ ਲੈ ਚੱਲੇ ਆ। ਸਾਰਾ ਪਰਿਵਾਰ ਆਲੇ ਦੁਆਲੇ ਖੜਾ ਹੋਏਗਾ, ਪਰ ਸਾਰਿਆਂ ਦੇ ਵਿੱਚ ਹੀ ਗੁਰਮੁਖੋ ਜਿਹੜੇ ਜਮਦੂਤ ਨੇ ਉਹ ਸਰੀਰ ਦੀ ਮੜੋਲੀ ਨੂੰ ਢਾਹ ਕੇ ਅੰਦਰੋਂ ਜਿੰਦ ਕੱਢ ਕੇ ਲੈ ਜਾਂਦੇ ਨੇ ਤੇ ਇਸ ਗੱਲ ਦਾ ਭੇਦ ਕਦੇ ਕਿਸੇ ਨੂੰ ਨਹੀਂ ਦਿੱਤਾ ਵੀ ਅਸੀਂ ਕਿੱਧਰ ਲੈ ਕੇ ਚੱਲੇ ਹਾਂ, ਇਹਦਾ ਕੀ ਕਰਾਂਗੇ। ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਚਾਰ ਪਹਿਰੇ ਜ਼ਿੰਦਗੀ ਦੇ ਮਹਾਰਾਜ ਨੇ ਉਚਾਰਨ ਕੀਤੇ ਨਾ, ਉਹਦੇ ਵਿੱਚ ਸਤਿਗੁਰੂ ਜੀ ਕਹਿੰਦੇ, ਚੌਥੇ ਪਹਿਰੇ ਰੈਨ ਕੈ ਵਣਜਾਰਿਆ ਮਿੱਤਰਾ, ਲਾਵੀ ਆਇਆ ਖੇਤ, ਜਾਂ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੇ ਨਾ ਮਿਲਿਆ ਭੇਤ, ਭੇਤ ਚੇਤ ਹਰ ਕਿਸੇ ਨਾ ਮਿਲਿਓ, ਜਾ ਜਮ ਪਕੜ ਚਲਾਇਆ, ਝੂਠਾ ਰੁਦਨ ਹੋਆ ਦੁਆਲੇ, ਖਿਨ ਮੈਂ ਭਇਆ ਪਰਾਇਆ। ਮਹਾਰਾਜ ਕਹਿਣ ਲੱਗੇ ਕਿਸੇ ਨੂੰ ਕੋਈ ਭੇਦ ਨਹੀਂ ਮਿਲਦਾ ਇਸ ਗੱਲ ਦਾ ਵੀ ਇਹ ਜਿੰਦ ਨੂੰ ਕਦੋਂ ਕੱਢਿਆ ਤੇ ਕਿੱਧਰ ਲੈ ਕੇ ਚੱਲੇ ਹਾਂ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਫਿਰ ਸਤਿਗੁਰੂ ਕਹਿਣ ਲੱਗੇ ਵੀ ਬੰਦਾ ਰੱਬ ਨੂੰ ਭੁਲਾ ਕੇ ਜਿਨ੍ਹਾਂ ਨਾਲ ਸਾਰੀ ਉਮਰ ਨੇਹ ਲਾਈ ਰੱਖਦਾ ਹੈ, ਜਿਨ੍ਹਾਂ ਨਾਲ ਪਿਆਰ ਕਰਦਾ ਹੈ, ਉਹ ਇੱਕ ਖਿੰਨ ਵਿੱਚ ਛੱਡ ਕੇ ਪਾਸੇ ਹੋ ਗਏ ਜਦੋਂ ਸਰੀਰ ਵਿੱਚੋਂ ਜਿੰਦ ਨਿਕਲ ਗਈ, ਫਿਰ ਤੇ ਕੋਈ ਕੋਲ ਨਹੀਂ ਆਉਂਦਾ। ਇੱਥੋਂ ਤੱਕ ਜਿਨ੍ਹਾਂ ਨੂੰ ਬੰਦਾ ਕਹਿੰਦਾ ਇਹ ਮੇਰੇ ਆਪਣੇ ਨੇ, ਜਿਉਂਦੇ ਜੀ ਜਿਹੜੇ ਬੰਦੇ ਦੇ ਹੱਥ ਨੂੰ ਫੜ ਕੇ ਹੱਥ ਚੁੰਮਣ ਵਾਲੇ ਨੇ, ਉਹੀ ਬੰਦੇ ਸਰੀਰ ਨੂੰ ਫੂਕ ਕੇ ਸ਼ਮਸ਼ਾਨ ਭੂਮੀ ਵਿੱਚ ਹੱਥ ਮੂੰਹ ਇਹ ਗੱਲ ਕਹਿ ਕੇ ਧੋ ਲੈਂਦੇ ਨੇ ਵੀ ਅਸੀਂ ਭ੍ਰਿਸ਼ਟ ਗਏ ਹਾਂ, ਮੁਰਦੇ ਨੂੰ ਹੱਥ ਲਾਇਆ ਹੈ, ਉਹ ਵੀ ਆਪਣੇ ਨੇ। ਮਹਾਰਾਜ ਕਹਿਣ ਲੱਗੇ ਜਿਨ੍ਹਾਂ ਨਾਲ ਨੇਹ ਲਾਇਆ ਸੀ ਇੱਕ ਖਿੰਨ ਵਿੱਚ ਛੱਡ ਕੇ ਪਾਸੇ ਹੋ ਗਏ, ਲਾਸ਼ ਦੇ ਕੋਲ ਕੋਈ ਨਹੀਂ ਆਉਂਦਾ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਨਾਲ ਨੇਹ ਲਾਈ ਬੈਠਾ ਸੀ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਮਹਾਰਾਜ ਕਹਿਣ ਲੱਗੇ ਇਹ ਸੰਸਾਰ ਦੀ ਪ੍ਰੀਤ ਝੂਠੀ ਹੈ।
ਇਹ ਤੇ ਸਾਰੇ ਆਪੋ ਆਪਣੇ ਮਤਲਬ ਕਰਕੇ ਇੱਕ ਦੂਜੇ ਦੇ ਨਾਲ ਜੁੜੇ ਨੇ। ਬੰਦਿਆ ਜੇ ਨੇਹ ਲਾਉਣਾ ਹੈ, ਜੇ ਪਿਆਰ ਪਾਉਣਾ ਤੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਲ ਕਰ। ਅੱਗੇ ਸਤਿਗੁਰੂ ਕਹਿਣ ਲੱਗੇ, ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਤੇ ਜਦੋਂ ਇਹ ਸਰੀਰ ਦੀ ਮੜੋਲੀ ਨੂੰ ਢਾਹ ਕੇ ਮਹਾਰਾਜ ਬਾਣੀ ਵਿੱਚ ਲਿਖਦੇ ਨੇ ਨਾ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂੰ ਕੜਕਾਏ, ਹੱਡਾਂ ਨੂੰ ਭੰਨ ਭੰਨ ਕੇ ਤੋੜ ਤੋੜ ਕੇ ਜਦੋਂ ਜਮਦੂਤ ਇਹ ਸਰੀਰ ਵਿੱਚੋਂ ਜਿੰਦ ਨੂੰ ਕੱਢਦੇ ਨੇ, ਅੰਗੜਾਈਆਂ ਲੈਂਦਾ, ਹੱਥਾਂ ਨੂੰ ਮਰੋੜਦਾ ਹੈ, ਹੱਥ ਮਰੋੜੈ ਤਨ ਕਪੇ, ਸਰੀਰ ਕੰਬਦਾ ਹੈ, ਸਿਆਹੋ ਹੋਆ ਸੇਤ। ਮਹਾਰਾਜ ਕਹਿਣ ਲੱਗੇ ਉਸ ਵੇਲੇ ਜਿਹੜਾ ਰੰਗ ਹੈ ਕਦੇ ਤੇ ਕਾਲਾ ਹੋ ਜਾਂਦਾ ਹੈ, ਸਰੀਰ ਦਾ ਰੰਗ ਚਿੱਟਾ ਹੋ ਜਾਂਦਾ ਹੈ ਤੇ ਕਦੇ ਕਾਲਾ ਹੋ ਜਾਂਦਾ ਹੈ। ਜਦੋਂ ਇਹ ਸਰੀਰ ਵਿੱਚੋਂ ਜਿੰਦ ਨੂੰ ਕੱਢਿਆ ਜਾਂਦਾ ਹੈ, ਬੰਦੇ ਦਾ ਸਰੀਰ ਕੰਬਦਾ ਹੈ, ਅੰਗੜਾਈਆਂ ਲੈਂਦਾ ਹੈ। ਸਤਿਗੁਰੂ ਕਹਿਣ ਲੱਗੇ, ਜੇਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਇਹ ਤੇ ਸਤਿਗੁਰੂ ਕਹਿਣ ਲੱਗੇ, ਬੰਦਿਆ ਤੇਰੇ ਕਰਮਾਂ ਦੀ ਖੇਤੀ ਹੈ, ਜਿਹੋ ਜਿਹਾ ਬੀਜ ਤੂੰ ਬੀਜੇਗਾ ਨਾ ਉਹ ਤੈਨੂੰ ਵੱਢਣਾ ਪੈਣਾ। ਇਹ ਤੇ ਕਰਮ ਧਰਤੀ ਸਰੀਰ ਕਲ ਯੁੱਗ ਵਿੱਚ ਜੋ ਬੀਜੈ ਸੋ ਖਾਤ। ਮਹਾਰਾਜ ਕਹਿਣ ਲੱਗੇ ਕਰਮਾਂ ਦੀ ਖੇਤੀ ਏ, ਤੇਰੀ ਮਰਜ਼ੀ ਏ ਕਰਮਾਂ ਦੇ ਬੀਜ ਚੰਗੇ ਬੀਜ, ਤੇਰੀ ਮਰਜ਼ੀ ਏ ਮੰਦੇ ਬੀਜ, ਫਲ ਤੈਨੂੰ ਭੁਗਤਣਾ ਪੈਣਾ ਏ। ਇਹ ਤੇ ਸਤਿਗੁਰੂ ਕਹਿਣ ਲੱਗੇ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਇਹ ਤੇ ਆਪ ਹੀ ਬੀਜਣਾ ਤੇ ਆਪ ਹੀ ਖਾਣਾ ਪੈਣਾ, ਤੇਰੇ ਕੀਤੇ ਕਰਮਾਂ ਦਾ ਫਲ ਤੈਨੂੰ ਭੋਗਣਾ ਪੈਣਾ। ਦੱਦੈ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਮਹਾਰਾਜ ਕਹਿੰਦੇ ਦੂਜੇ ਨੂੰ ਦੋਸ਼ ਨਾ ਦੇ। ਇਹ ਤੇ ਗੁਰਮੁਖੋ ਆਪਣਾ ਕੀਆ ਪਾਵੈ ਸੋਈ, ਆਪਣਾ ਕੀਤਾ ਸਾਰੇ ਪਾ ਰਹੇ ਨੇ, ਭੁਗਤ ਰਹੇ ਨੇ। ਇਹ ਤੇ ਕਰਮਾਂ ਦੀ ਖੇਤੀ ਹੈ। ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਤੇ ਅਖੀਰ ਤੇ ਧੰਨ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਭਲਿਆ ਜੇ ਤੂੰ ਚਾਹੁੰਦਾ ਮੇਰਾ ਭਲਾ ਹੋ ਜਾਏ, ਮੈਂ ਸੰਸਾਰ ਸਮੁੰਦਰ ਨੂੰ ਪਾਰ ਕਰ ਜਾਵਾਂ, ਤਰ ਜਾਵਾਂ। ਤੇ ਮਹਾਰਾਜ ਕਹਿੰਦੇ ਇੱਕ ਬੇਨਤੀ ਗੁਰੂ ਦੇ ਚਰਨਾਂ ਵਿੱਚ ਕਰਿਆ ਕਰ, ਨਾਨਕ ਪ੍ਰਭ ਸਰਨਾਗਤੀ, ਮਹਾਰਾਜ ਮੈਨੂੰ ਆਪਣੀ ਸ਼ਰਨ ਵਿੱਚ ਰੱਖੋ, ਮੈਨੂੰ ਆਪਣੇ ਚਰਨਾਂ ਦੇ ਜਹਾਜ਼ ਉੱਪਰ ਚੜ੍ਹਾ ਕੇ ਪਾਰ ਉਤਾਰ ਦਿਓ। ਜਿਹੜਾ ਗੁਰੂ ਦੇ ਚਰਨਾਂ ਤੇ ਚੜ੍ਹ ਗਿਆ ਨਾ, ਉੱਦਾਂ ਮਹਾਰਾਜ ਕਹਿਣ ਲੱਗੇ ਗੁਰੂ ਖੁਦ ਜਹਾਜ਼ ਹੈ, ਸਤਿਗੁਰੂ ਹੈ ਬੋਹਿਥਾ, ਬਿਰਲੇ ਕਿਨੈ ਵਿਚਾਰਿਆ।
ਗੁਰੂ ਤੇ ਜਹਾਜ਼ ਹੈ, ਜਿਹੜਾ ਗੁਰੂ ਦੇ ਚਰਨਾਂ ਰੂਪੀ ਜਹਾਜ਼ ਤੇ ਚੜ੍ਹ ਗਿਆ, ਭਾਵ ਗੁਰੂ ਦੇ ਉਪਦੇਸ਼ਾਂ ਸਿੱਖਿਆ ਨੂੰ ਕਮਾਉਣ ਲੱਗ ਪਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਨਹੀਂ ਤੇ ਬੰਦਾ ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬਿਆ। ਇਸ ਲਈ ਮਹਾਰਾਜ ਕਹਿੰਦੇ ਬੇਨਤੀ ਕਰਿਆ ਕਰ, ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਮਹਾਰਾਜ ਮੈਨੂੰ ਆਪਣੇ ਚਰਨਾਂ ਦੇ ਜਹਾਜ਼ ਤੇ ਚੜ੍ਹਾਓ, ਆਪਣੀ ਸ਼ਰਨ ਵਿੱਚ ਰੱਖੋ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਮਹਾਰਾਜ ਕਹਿਣ ਲੱਗੇ ਉਹ ਭਾਦੋਂ ਦੇ ਮਹੀਨੇ ਰਾਹੀਂ ਉਪਦੇਸ਼ ਦਿੰਦੇ ਨੇ ਕਿ ਉਹ ਜੀਵ ਨਰਕਾਂ ਵਿੱਚ ਨਹੀਂ ਪੈਂਦੇ ਜਿਹੜੇ ਜੀਵ ਗੁਰੂ ਦੇ ਚਰਨਾਂ ਨਾਲ ਆਪਣਾ ਪਿਆਰ ਪਾ ਲੈਂਦੇ ਨੇ, ਜਿਹੜੇ ਗੁਰੂ ਦੇ ਚਰਨਾਂ ਨਾਲ ਪ੍ਰੀਤੀ ਪਾਉਂਦੇ ਨੇ। ਤਾਂ ਹੀ ਮਹਾਰਾਜ ਕਹਿੰਦੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਨਾਮ ਨਾਲ ਕੀਤੀ ਹੋਈ ਪ੍ਰੀਤੀ ਸੁੱਖਾਂ ਨੂੰ ਦੇਣ ਵਾਲੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਗੁਰੂ ਨਾਲ ਕੀਤਾ ਪਿਆਰ, ਜਿਨ੍ਹਾਂ ਨੇ ਗੁਰੂ ਦੇ ਨਾਮ ਨਾਲ ਪਾਇਆ ਪਿਆਰ ਤੇ ਨਾਮ ਨਾਲ ਜਪਦੇ ਰਹੇ, ਸਤਨਾਮ ਵਾਹਿਗੁਰੂ। ਮਹਾਰਾਜ ਕਹਿੰਦੇ ਉਹ ਨਰਕਾਂ ਵਿੱਚ ਜਾਣ ਤੋਂ ਬਚ ਗਏ, ਉਹਨਾਂ ਨੂੰ ਤੇ ਡਰ ਹੀ ਕੋਈ ਨਹੀਂ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਸਤਿਗੁਰੂ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਸਾਧ ਸੰਗਤ ਜੀ, ਸੰਖੇਪ ਜੀ ਵਿਚਾਰ ਕੀਤੀ ਏ ਤੇ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਔਰ ਸਤਿਗੁਰੂ ਜੀ ਕਿਰਪਾ ਕਰਨ, ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ। ਗੁਰੂ ਚਰਨਾਂ ਵਿੱਚ ਬੇਨਤੀ ਹੈ, ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਵੱਧ ਤੋਂ ਵੱਧ ਗੁਰਬਾਣੀ ਜ਼ੁਬਾਨੀ ਯਾਦ ਕਰਨ ਦੀ, ਗੁਰਬਾਣੀ ਅਨੁਸਾਰ ਜੀਵਨ ਢਾਲਣ ਦੀ, ਨਿਤਨੇਮ ਸੇਵਾ ਸਿਮਰਨ ਦੀ ਦਾਤ ਬਖਸ਼ੋ। ਸਤਿਗੁਰੂ ਕਿਰਪਾ ਕਰਨੀ, ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀ ਸੰਗਤ ਦੀਆਂ ਹਾਜ਼ਰੀਆਂ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਭਾਦੋਂ ਦਾ ਮਹੀਨਾ ਸਾਰੀ ਸੰਗਤ ਲਈ ਸੁਖਮਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਸਤਿਗੁਰੂ ਸਭਨਾਂ ਦਾ ਭਲਾ ਕਰਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।